ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਲਾ ਪ੍ਰੀਤਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਅੰਮ੍ਰਿਤ ਵੇਲੇ ਤੋਂ ਕੀਰਤਨ ਹੋ ਰਿਹਾ। ਵਿਸ਼ੇਸ਼ ਦੀਵਾਨ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਵਿਖੇ ਕਰਾਇਆ ਜਾ ਰਿਹਾ, ਜਿੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਨੇ ਆ ਕੇ ਹਾਜ਼ਰੀਆਂ ਭਰ ਰਹੀਆਂ, ਕੀਰਤਨ ਦਾ ਆਨੰਦ ਮਾਣ ਰਹੀਆਂ। ਉੱਥੇ ਨਾਲ ਹੀ ਅੱਜ ਇੱਕ ਬਹੁਤ ਵੱਡੀ ਪਹਿਲ ਕਰਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਕੀਰਤਨੀਏ ਜਿਹੜੇ ਰਾਗਾਂ ਦੇ ਵਿੱਚ, ਸ਼ੈਲੀ ਦੇ ਵਿੱਚ, ਮਰਿਆਦਾ ਦੇ ਨਾਲ ਕੀਰਤਨ ਕਰਦੇ ਆ। ਪਿਛਲੇ ਸਾਲ ਅਸੀਂ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਅਸੀਂ ਹਰ ਸਾਲ ਇੱਕ ਸ਼੍ਰੋਮਣੀ ਰਾਗੀ ਅਵਾਰਡ ਦਿਆ ਕਰਾਂਗੇ। ਉਸ ਦੀ ਅੱਜ ਸ਼ੁਰੂਆਤ ਹੋਈ ਆ। ਅਸੀਂ ਗਿਆਰਾਂ ਮੈਂਬਰੀ ਇੱਕ ਪੈਨਲ ਬਣਾਇਆ ਸੀ ਕੀਰਤਨੀਆਂ ਦਾ ਕਿ ਉਹ ਡਿਸਾਈਡ ਕਰਨਗੇ ਕਿ ਕਿਹੜੇ ਰਾਗੀ ਸਿੰਘ ਨੂੰ ਪਹਿਲਾ ਇਨਾਮ ਜਿਹੜਾ, ਪਹਿਲਾ ਸਨਮਾਨ ਜਿਹੜਾ ਦੇਣਾ ਹੈ। ਸੋ ਅੱਜ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਜਿਹੜੇ ਕਿ ਹਜ਼ੂਰੀ ਰਾਗੀ ਸੱਚਖੰਡ ਸ੍ਰੀ Darbar Sahib ਤੋਂ ਰਿਟਾਇਰ ਹੋਏ ਆ, ਬਹੁਤ ਲੰਬਾ ਸਮਾਂ ਉਹਨਾਂ ਨੇ ਸੇਵਾ ਨਿਭਾਈ ਹੈ ਔਰ ਬੜੇ ਆਨੰਦਮਈ ਕੀਰਤਨ ਉਹ ਸ਼ੈਲੀ ਦੇ ਵਿੱਚ, ਰਾਗਾਂ ਦੇ ਵਿੱਚ ਕਰਦੇ ਆ। ਉਹਨਾਂ ਨੂੰ ਉਸ ਪੈਨਲ ਨੇ ਜਿਹੜਾ ਉਹਨਾਂ ਦਾ ਨਾਮ ਸੁਜੈਸਟ ਕੀਤਾ ਸੀ, ਅੱਜ ਉਹਨਾਂ ਨੂੰ ਸਨਮਾਨ ਚਿੰਨ੍ਹ ਦਿੱਤਾ ਗਿਆ ਤੇ ਗਿਆਰਾਂ ਲੱਖ ਰੁਪਏ ਦੀ ਰਾਸ਼ੀ ਦੇ ਨਾਲ ਉਹਨਾਂ ਨੂੰ ਨਵਾਜਿਆ ਗਿਆ। ਮੈਂ ਸਮਝਦਾ ਇਹ ਪੂਰੇ ਸੰਸਾਰ ਦਾ ਸਭ ਤੋਂ ਵੱਡਾ ਇਨਾਮ ਮੈਂ ਕਹਿ ਸਕਦਾ ਕਿ ਕਿਸੇ ਨੂੰ ਉਹਦੀਆਂ ਸੇਵਾਵਾਂ ਦੇ ਲਈ ਸਨਮਾਨਿਤ ਕੀਤਾ ਹੋਏ ਔਰ ਮਾਇਕ ਤੌਰ ਦੇ ਉੱਤੇ ਵੀ ਇਹ ਸਭ ਤੋਂ ਵੱਡਾ ਇਨਾਮ ਹੈ। ਸੋ ਇਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਇਨਾਮ ਸ਼ੁਰੂ ਕੀਤਾ। ਭਾਈ ਸਰਬਜੀਤ ਸਿੰਘ ਜੀ ਅਮਰੀਕਾ ਨਿਊ ਜਰਸੀ ਤੋਂ, ਉਹਨਾਂ ਨੇ ਇਹ ਇਨਾਮ ਦੀ ਰਾਸ਼ੀ ਦੀ ਸੇਵਾ ਲਈ ਸੀ। ਉਹਨਾਂ ਨੇ ਕਿਹਾ ਜੀ ਇਹ ਸੇਵਾ ਮੈਂ ਕਰਾਂਗਾ। ਸੋ ਇਹ ਇਸ ਕਰਕੇ ਕੀਤਾ ਗਿਆ ਤਾਂ ਕਿ ਵੱਧ ਜ਼ਿਆਦਾ ਤੋਂ ਜ਼ਿਆਦਾ ਕੀਰਤਨੀ ਸਿੰਘਾਂ ਦਾ ਸਨਮਾਨ ਕੀਤਾ ਜਾ ਸਕੇ ਔਰ ਜਿਹੜੇ ਕੀਰਤਨੀ ਸਿੰਘ ਰਾਗਾਂ ਦੇ ਵਿੱਚ ਸ਼ੈਲੀ ਮਰਿਆਦਾ ਦੇ ਨਾਲ ਕੀਰਤਨ ਕਰਦੇ ਆ, ਉਹਨਾਂ ਨੂੰ ਇਨਕਰੇਜਮੈਂਟ ਮਿਲ ਸਕੇ ਔਰ ਵੱਧ ਤੋਂ ਵੱਧ ਜਿਹੜੇ ਕੀਰਤਨੀ ਕਿਤੇ ਨਾ ਕਿਤੇ ਆਪਣੀ ਸ਼ੈਲੀ ਦੇ ਵਿੱਚ ਕੀਰਤਨ ਕਰਨ ਲੱਗ ਗਏ ਆ, ਉਹ ਵੀ ਵਾਪਸ ਸ਼ੈਲੀ ਅਪਣਾਉਣ।
ਦਿੱਲੀ ਦੀਆਂ ਸੰਗਤਾਂ ਦੇ ਬਹੁਤ ਵੱਡੇ ਭਾਗ ਨੇ ਜਿਨ੍ਹਾਂ ਦੇ ਕੋਲ ਗੁਰਦੁਆਰਾ ਬੰਗਲਾ ਸਾਹਿਬ ਹੈ, ਗੁਰਦੁਆਰਾ ਰਕਾਬਗੰਜ ਸਾਹਿਬ ਹੈ, ਇਤਿਹਾਸਿਕ ਸਥਾਨ ਦਿੱਲੀ ਦੇ ਵਿੱਚ ਨੇ। ਅੱਜ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਔਰ ਇਸ ਇਤਿਹਾਸਕ ਦਿਹਾੜਾ ਤੇ ਹੈ ਹੀ, ਇਸ ਨੂੰ ਹੋਰ ਜ਼ਿਆਦਾ ਇਤਿਹਾਸਕ ਬਣਾਉਣ ਵਾਸਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਬਾਣੀ ਦਾ ਅਦਬ ਸਤਿਕਾਰ ਰੱਖਣ ਵਾਲੇ ਨੇ, ਉਹਨਾਂ ਦਾ ਸਨਮਾਨ ਕੀਤਾ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਵੀ ਪੰਜ ਸਾਲ ਦੀ ਉਮਰ ਦੇ ਵਿੱਚ ਗੁਰੂ ਬਣੇ ਸੀ ਬਹੁਤਾ ਇਤਿਹਾਸ ਤੇ ਨਹੀਂ ਮਿਲਦਾ, ਮਗਰ ਇੰਨੀ ਛੋਟੀ ਉਮਰ ਦੇ ਵਿੱਚ ਗੁਰੂ ਬਣ ਜਾਣਾ, ਉਹਦਾ ਕੇਵਲ ਔਰ ਕੇਵਲ ਇੱਕੋ ਹੀ ਰੀਜ਼ਨ ਸੀ, ਬਾਣੀ ਦਾ ਅਦਬ, ਬਾਣੀ ਦਾ ਸਤਿਕਾਰ ਕੀਤਾ ਸੀ ਉਹਨਾਂ ਨੇ। ਵੱਡੇ ਭਰਾ ਨੇ ਨਹੀਂ ਸੀ ਕੀਤਾ, ਰਾਮ ਰਾਏ ਨਹੀਂ ਸੀ ਨਹੀਂ ਨਹੀਂ ਸੀ ਕੀਤਾ, ਇਹਨਾਂ ਨੇ ਕੀਤਾ ਸੀ। ਤੇ ਜਿਹੜੇ ਬਾਣੀ ਦਾ ਸਤਿਕਾਰ ਕਰਦੇ ਨੇ, ਗੁਰੂ ਸਾਹਿਬਾਂ ਦੇ ਵੇਲੇ ਤੋਂ ਉਹਨਾਂ ਨੂੰ ਗੁਰਤਾ ਗੱਦੀ, ਬੜੇ ਵੱਡੇ ਮੁਰਾਤਬੇ ਮਿਲਦੇ ਆਏ ਨੇ। ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਪਾਵਨ ਦਿਹਾੜੇ ਤੇ ਪਿਛਲੇ ਸਾਲ ਅਨਾਉਂਸ ਕੀਤਾ ਸੀ, ਇਸ ਸਾਲ ਅਵਾਰਡ ਦਿੱਤਾ ਗਿਆਰਾਂ ਲੱਖ ਰੁਪਏ ਦਾ। ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਜੋ Gurbani, ਗੁਰਮਤਿ ਸੰਗੀਤ, ਰਾਗਾਂ ਦੇ ਵਿੱਚ ਕੀਰਤਨ ਕਰਦੇ ਆ ਰਹੇ ਨੇ ਲੰਬੇ ਸਮੇਂ ਤੋਂ, ਉਹਨਾਂ ਨੂੰ ਗਿਆਰਾਂ ਲੱਖ ਰੁਪਏ ਦਾ ਸਨਮਾਨ ਦਿੱਤਾ। ਇਹ ਉਤਸ਼ਾਹ ਇਸ ਲਈ ਵਧਾਇਆ ਜਿਹੜੇ ਸਾਡੀ ਕੌਮ ਦੇ ਬੱਚੇ ਨੇ Gurbani ਦੇ ਨਾਲ ਜੁੜਨ, ਗੁਰਦੁਆਰੇ ਨਾਲ ਜੁੜਨ, ਬਾਣੀ ਪੜ੍ਹਨ, ਕੀਰਤਨ ਸਿੱਖਣ, ਗੁਰੂ ਮਰਿਆਦਾ ਅਨੁਸਾਰ ਸਿੱਖਣ। ਇਸ ਕਰਕੇ ਇਸ ਸ਼ੈਲੀ ਨੂੰ ਦੁਬਾਰਾ ਤੋਂ ਸੁਰਜੀਤ ਕਰਨ ਵਾਸਤੇ, ਅੱਗੇ ਬਰਕਰਾਰ ਰੱਖਣ ਵਾਸਤੇ ਗਿਆਰਾਂ ਲੱਖ ਰੁਪਏ ਦਾ ਇਨਾਮ ਉਹਨਾਂ ਨੂੰ ਦਿੱਤਾ ਗਿਆ। ਇਹ ਹਰ ਸਾਲ ਦਿੱਤਾ ਜਾਏਗਾ। ਬੱਚੇ ਤਿਆਰੀ ਕਰੋ, ਰਾਗੀ ਸਿੰਘ ਤਿਆਰੀ ਕਰੋ, ਭੈ ਭਾਵਨੀ ਦੇ ਵਿੱਚ ਰਹੋ, ਮਰਿਆਦਾ ਵਿੱਚ ਕੀਰਤਨ ਕਰੋ, ਤਾਂ ਕਿ ਤੁਹਾਨੂੰ ਵੀ ਇਹ ਸਨਮਾਨ ਇੱਕ ਨਾ ਇੱਕ ਦਿਨ ਮਿਲੇ।